ਤੇ ਤੀਜੀ ਵਾਰਦਾਤ ਅੱਜ ਪਿੰਡ ਕਰੀਰ ਵਾਲੀ ਦੇ ਵਿੱਚ ਹੋਈ ਹੈ। ਕੀ ਗੱਲਬਾਤ ਹੈ, ਕੀ ਕਹਾਣੀ ਹੈ ਇਸ ਪਰਿਵਾਰ ਦੇ ਨਾਲ? ਇਹ ਬਾਈ ਜੀ ਹੈ ਘਰ ਦੇ ਮਾਲਕ, ਜਿਨ੍ਹਾਂ ਦੇ ਘਰੇ ਇਹ ਇਹ ਘਟਨਾ ਘਟੀ ਹੈ ਤੇ ਰਾਤ ਦਾ ਕੀ ਸਮਾਂ ਸੀ, ਕੀ ਗੱਲਬਾਤ ਹੈ। ਬਾਈ ਦੱਸ ਰਿਹਾ ਹੈ ਕਿ ਆਹ ਲੋਕ ਲੱਗਿਆ ਹੋਇਆ ਸੀ, ਐਲੂਮੀਨੀਅਮ ਦੀ ਜੋੜੀ ਹੈ, ਇਹ ਲੱਗੀ ਹੋਈ ਸੀ। ਲਾ ਕੇ ਦਰਵਾਜ਼ਾ ਬਾਈ ਕਹਿੰਦਾ ਸੀ ਸੌਂ ਗਏ ਪਹਿਲੇ ਪਾਸੇ ਜਾ ਕੇ, ਤੇ ਉਸ ਤੋਂ ਬਾਅਦ ਇਹ ਦਰਵਾਜ਼ਾ ਚੋੜ ਤੋੜ ਕੇ ਚੋਰ ਅੰਦਰ ਵੜਦੇ ਆ। ਕੀ ਗੱਲਬਾਤ ਹੈ, ਬਾਈ ਤੋਂ ਪੂਰੀ ਕਹਾਣੀ ਸੁਣਦੇ ਆ। ਇਹ ਕਿਸ ਤਰ੍ਹਾਂ ਜਿਹੜੀ ਚੋਰੀ ਹੋਈ ਹੈ, ਸਾਰੀ ਪੂਰੀ ਡਿਟੇਲ ਨਾਲ ਦੱਸੋ ਸਾਨੂੰ।
ਸਰ, ਅਸੀਂ ਦਸ ਵਜੇ ਤੋਂ ਮੈਂ ਤੱਕ ਮ- ਬੈਠਾ ਸੀਗਾ, ਮੋਬਾਇਲ ਮੂਲ ਵੇਖ ਰਿਹਾ ਸੀਗਾ ਤੇ ਉਸ ਤੋਂ ਬਾਅਦ ਮੈਂ ਸਾਰਾ ਨਾ ਵੀ ਬਾਥਰੂਮ ਜਾ ਕੇ ਤੇ ਸਾਰੇ ਗੇੜਾ ਗੂੜਾ ਮਾਰ ਕੇ ਆਇਆ ਤੇ ਆ ਕੇ ਤੇ ਮੈਂ ਪੈ ਗਿਆ। ਤੇ ਇਹ ਕਮਰੇ ਨੂੰ ਲੋਕ ਪਹਿਲਾਂ ਹੀ ਲਾ ਲਾਤਾ ਲਾਤਾ ਸੀਗਾ ਵੀ ਲਾ ਕੇ ਪੈ ਗਏ ਸੀਗੇ ਪਹਿਲਾਂ ਹੀ, ਚਾਬੀ ਨਾਲ ਲੈ ਗਏ ਸੀ ਇਹਦੀ। ਤੇ ਤੜਕੇ ਪੰਜ ਵਜੇ ਉਹ ਜਿਹੜਾ ਮੇਨ ਗੇਟ ਹੈਗਾ, ਉਹਦੇ ਨਾਲ ਦੋ ਸਾਫੇ ਲੈ ਕੇ ਇੱਕ ਜਿਹੜੇ ਕਮਰੇ 'ਚ ਅਸੀਂ ਪਏ ਸੀਗੇ ਤੇ ਉਹਦੇ ਨਾਲ ਲੰਮਾ ਕਰਕੇ ਉਹ ਸਾਫੇ ਦੇ ਨਾਲ ਉਹ ਬਾਹਰ ਨੂੰ ਬੰਨ੍ਹ ਦਿੱਤਾ ਗਿਆ। ਤੇ ਤੜਕੇ ਘਰ ਵਾਲੇ ਕਹਿੰਦੇ ਵੀ ਤੂੰ ਰਾਤ ਵੀ ਉਹ ਕਰਿਆ ਹੈਗਾ ਵੀ ਕ- ਵੀ ਸਾਫੇ ਨਾਲ ਕਿ- ਵੀ ਬਾਹਰ ਬੰਨੀ ਗਿਆ। ਮੈਂ ਕਿਹਾ ਮੈਂ ਨਹੀਂ ਬੰਨਿਆ ਹੈਗਾ। ਉਹ ਕਹਿੰਦੇ ਵੀ ਆਪਣੇ ਬਾਹਰ ਬੰਨੇ ਵੇ ਪਏ ਆ ਤੇ ਵੀ ਕਿਹਨੇ ਬੰਨੇ ਹੈਗੇ? ਮੈਂ ਕਿਹਾ ਮੈਨੂੰ ਨਹੀਂ ਪਤਾ ਵੀ ਮੈਂ ਨਹੀਂ ਬੰਨੇ ਗਏ ਇਹ।
ਜਿਹੜੇ ਕਮਰੇ 'ਚ ਸੁੱਤੇ ਪਏ ਸੀ ਤੁਹਾਡੇ, ਉਹ ਬਾਹਰ ਬਾਹਰੋਂ ਬੰਨ੍ਹਤੇ?
ਹਾਂ, ਬਾਹਰੋਂ ਬੰਨ੍ਹ ਦਿੱਤੇ ਬਾਹਰੋਂ ਤੇ ਜਦੋਂ ਬਾਹਰੋਂ ਮੈਂ ਕਿਹਾ ਮੈਂ ਨਹੀਂ ਬੰਨੇ ਗਏ, ਉਹ ਕਹਿੰਦੇ ਕਿ ਵੀ ਇਹ ਬਾਹਰ ਆਪਣੇ ਬੰਨੇ ਪਏ ਹੈਗੇ।
ਜੀ।
ਮੈਂ ਕਿਹਾ ਨਹੀਂ, ਮੈਂ ਨਹੀਂ ਬੰਨੇ ਗਏ। ਤੇ ਉਹ ਤੋਂ ਬਾਅਦ ਅਸੀਂ ਐਂ ਕਰਦੇ ਕਰਾਉਂਦੇ ਵੀ ਇਹ ਕਿਹਾ ਭਈ ਪਾਪਾ ਨੂੰ ਪੁੱਛ ਲੈਂਦੇ ਹਾਂ ਵੀ ਤੂੰ ਤਾਂ ਨਹੀਂ ਵੀ ਬੰਨੇ ਗਏ। ਉਹ ਕਹਿੰਦਾ ਵੀ ਮੈਂ ਤਾਂ ਉੱਠਿਆ ਹੀ ਨਹੀਂ ਗਾ, ਮੈਂ ਕਿੱਥੋਂ ਬੰਨ੍ਹਤੇ। ਤੇ ਅਸੀਂ ਐਂ ਕਰਦੇ ਕਰਾਉਂਦੇ ਤੇ ਵੀ ਗੁਰਦੁਆਰਾ ਸਾਹਿਬ ਜਾ ਰਹੇ ਜਾਂਦੇ ਹੁੰਦੇ ਅਸੀਂ ਤੇ ਪੰਜ ਵਜੇ ਤੇ ਮੈਂ ਸਿੱਧਿਆਂ ਉੱਠ ਕੇ ਮੈਂ ਕਿਹਾ ਵੀ ਤੁਸੀਂ ਇਸ਼ਨਾਨ ਪਾਣੀ ਕਰ ਲਓ, ਆਪਦੇ ਘਰ ਵਾਲੀ ਨੂੰ ਆਖਿਆ। ਤੇ ਉਹ ਜੋ ਕੱਪੜੇ ਲੈਣ ਆਈ ਇੱਧਰੋਂ ਕਮਰੇ ਚੋਂ ਆਏ, ਇਹਦਾ ਬਾਹਰ ਨਾਲ ਹੀ ਭੜਿਆ ਭੇਟ ਕੇ ਰੱਖਿਆ ਪਿਆ ਸੀਗਾ। ਤੇ ਜਦੋਂ ਉਹਨਾਂ ਨੇ ਆ ਕੇ ਵੇਖਿਆ, ਉਹਦੇ ਵੀ ਇਹ ਤਾਂ ਜਦੋਂ ਬਾ ਉਹ ਚਾਬੀ ਚੱਕਣ ਗਈ ਉਧਰਲੇ ਪਾਸਿਓਂ ਕਮਰੇ ਚੋਂ, ਤੇ ਜਦੋਂ ਆ ਕੇ ਚਾਬੀ ਲਾਉਣ ਲੱਗੀ ਤੇ ਬਾਹਰ ਨੂੰ ਜਦੋਂ ਹੱਥ ਲਾਇਆ ਤੇ ਬਾਹਰ ਨਾਲ ਦੀ ਨਾਲ ਹੀ ਵੀ ਖੁੱਲ੍ਹ ਗਿਆ।
ਆਹਾ।
ਹਾਂ, ਇਹ ਬਾਹਰ ਨਾਲ ਦੀ ਨਾਲ ਹੀ ਖੁੱਲ੍ਹ ਗਿਆ। ਤੇ ਇਹ ਤੋਂ ਬਾਅਦ ਤੇ ਉਹਨਾਂ ਨੇ ਜੀ, ਮੈਂ ਬਾਹਰ ਬੈਠਾ ਸੀਗਾ ਤੇ ਉਹਨਾਂ ਨੇ ਰੌਲਾ ਪਾਤਾ, ਉਹਨੇ ਵੀ ਆਪਾਂ ਤਾਂ ਪੱਟੇ ਗਏ ਸਾਰਾ ਕੁਛ, ਆਪਣਾ ਤਾਂ ਲੈ ਕੇ ਲੁੱਟ ਕੇ ਵਿਆਹ ਸਾਰਾ ਕੁਛ ਖਿਲਾਰਿਆ ਪਿਆ ਗਿਆ ਸਮਾਨ ਇੱਥੇ। ਤੇ ਉਹ ਤੋਂ ਬਾਅਦ ਅਸੀਂ ਜਦੋਂ ਮੈਂ ਕਿਹਾ ਨਾ ਬਾ- ਕਿਤੇ ਵੀ ਜਦੋਂ ਇਹ ਰੌਲਾ ਪਾ ਰਹੀ ਹੈ, ਮੇਰੇ ਪਾਪਾ ਦਾ ਆਪਰੇਸ਼ਨ ਹੋਇਆ ਹੈਗਾ, ਬਾਈਪਾਸ ਸਰਜਰੀ ਹੋਈ ਹੈ, ਮੈਂ ਕਿਹਾ ਕਿਤੇ ਉਹਨੂੰ ਕੁਛ ਹੋ ਗਿਆ ਚਾਣਚੱਕ। ਤੇ ਉਹ ਤਾਂ ਜਦੋਂ ਮੈਂ ਭੱਜ ਕੇ ਆਇਆ ਤੇ ਆ ਕੇ ਮੈਂ ਇੱਥੇ ਵੇਖਿਆ ਤੇ ਸਾਰਾ ਕੁਛ ਖਿਲਾਰਿਆ ਪਿਆ। ਤੇ ਅਸੀਂ ਜਦੋਂ ਨਾਲ ਦੇ ਕਮਰੇ 'ਚ ਗਏ ਤੇ ਉਹਦੇ ਵੀ ਸਾਰੇ ਅ, ਕੱਪੜੇ ਕੁੱਪੜੇ ਕੱਢ ਕੇ ਸਿੱਟੇ ਪਏ ਟਰੰਕ ਅ, ਦੇ ਵਿੱਚ, ਉਧਰੋਂ ਵੀ ਕੁਛ ਪੈਸੇ ਚੱਕ ਕੇ ਲੈ ਗਏ, ਇੱਧਰੋਂ ਦੋਵੇਂ ਲਵਾਰੀਆਂ ਤੋੜ ਕੇ ਤੇ ਇਹਦੇ 'ਚੋਂ ਨਾਲੇ ਤਾਂ ਗਹਿਣੇ ਕੱਢੇ ਗਏ ਤੇ ਨਾਲੇ ਇਹਦੇ ਵਿੱਚੋਂ ਪੈਸੇ ਲੈ ਗਏ ਚੱਕ ਕੇ। ਤੇ ਆਹ ਥੋੜ੍ਹੇ ਘਣੇ ਮੇਰੇ ਨਾ ਬਟਕੇ ਦੇ ਵਿੱਚ ਵੀ ਪੈਸੇ ਸੀਗੇ, ਉਹ ਵੀ ਲੈ ਗਏ, ਸਭ ਕੁਛ ਨਹੀਂ ਛੱਡਿਆ। ਹਾਂ, ਜਮਾ ਇੱਕ ਪੰਜੀ ਨਹੀਂ ਛੱਡ ਕੇ ਗਏ ਘਰੇ।
ਹੁਣ ਤੱਕ ਇਹ ਜਿਹੜਾ ਤੁਹਾਡਾ ਨੁਕਸਾਨ ਕਿੰਨੇ ਲੱਖ ਦਾ ਹੋ ਗਿਆ? ਕਿੰਨਾ ਕੁ ਗੋਲਡ ਲੈ ਗਏ, ਕਿੰਨੇ ਕੁ ਤੁਹਾਡੀ ਨਗਦੀ ਲੈ ਗਏ, ਹੋਰ ਕੀ ਕੁਛ ਲੈ ਗਏ?
ਸਾਡਾ ਜੀ ਸਵਾ ਲੱਖ ਦਾ ਰੁਪਈਆ ਤਾਂ ਲਈ ਲੈ ਗਏ ਨਾ ਉਹ ਤਾਂ।
ਨਗਦ ਪਿਆ ਸੀ?
ਹਾਂ, ਨਗਦ।
ਉਹ ਕਿਉਂਕਿ ਪਾਪਾ ਦੀ ਦਵਾ- ਦਵਾਈ ਚੱਲ ਰਹੀ ਹੈ ਘਰੇ, ਵੀ ਆਪਰੇਸ਼ਨ ਕਰਵਾਇਆ ਹੈਗਾ, ਉਹ ਹੁਣ ਕਿਤੇ ਜਾਣਾ ਪੈਂਦਾ ਹੈਗਾ ਬਾਹਰ ਅੰਦਰ, ਉਹਦੇ ਵਾਸਤੇ ਪੈਸੇ ਲਿਆ ਕੇ ਘਰੇ ਰੱਖੇ ਵੀ ਸੀਗੇ।
ਹੂੰ ਹੂੰ
ਤੇ ਕੁਛ ਵੀ ਸਾਡਾ ਤਿੰਨ ਤੋਲੇ ਗੋਲਡ ਸੀਗਾ।
ਤਿੰਨ ਤੋਲੇ ਗੋਲਡ ਸੀ।
ਹਾਂਜੀ, ਉਹ ਵੀ ਲੈ ਗਏ।
ਹੂੰ ਹੂੰ ਚਾਰ ਪੰਜ ਲੱਖ ਦਾ ਤੁਹਾਡਾ ਨੁਕਸਾਨ ਹੋ ਗਿਆ।
ਹਾਂ, ਮੰਨ ਕੇ ਚਲੋ ਜੀ ਚਾਰ ਪੰਜ ਲੱਖ ਦਾ, ਜਿਹੜੇ ਹਿਸਾਬ ਨਾਲ ਸੋਨਾ ਮਹਿੰਗਾ ਹੈਗਾ ਉਸ ਹਿਸਾਬ ਨਾਲ।
ਹੂੰ ਲੱਖ ਰੁਪਏ ਦਾ ਸੋਨਾ ਤਾਂ ਹੈਗਾ ਹੀ ਹੈ।
ਹਾਂਜੀ।
ਜਦੋਂ ਅ, ਤੜਕੇ ਸਵੇਰ ਤੁਸੀਂ ਉੱਠੇ ਆ, ਸਭ ਤੋਂ ਪਹਿਲਾਂ ਤੁਹਾਨੂੰ ਪਤਾ ਲੱਗਦਾ?
ਨਹੀਂ, ਮੇਰੀ ਵਾਈਫ ਨੂੰ ਪਤਾ ਲੱਗਦਾ ਹੈ।
ਹੂੰ
ਉਹ ਜਦੋਂ ਇੱਥੇ ਕੱਪੜੇ ਲੈਣ ਆਈ ਨਾ ਇਹ ਕਮਰੇ ਦੇ ਵਿੱਚੋਂ, ਉਹਨਾਂ ਨੂੰ ਪਤਾ ਲੱਗਿਆ ਹੈਗਾ, ਉਹਨਾਂ ਨੇ ਆ ਕੇ ਰੌਲਾ ਪਾਇਆ ਹੈਗਾ।
ਹੂੰ ਉਹ ਉਹਨਾਂ ਨੇ ਰੌਲਾ ਪਾਇਆ।
ਹਾਂਜੀ।
ਇੱਕ ਆ ਘੜੀ, ਘੜੀਆਂ ਕਿੰਨੀਆਂ ਸੀ ਤੁਹਾਡੀਆਂ ਜਿਹੜੀਆਂ ਘੜੀਆਂ ਲੈ ਕੇ ਤੁਸੀਂ ਕਹਿੰਦੇ ਘੜੀਆਂ ਸੀ?
ਦੋ ਘੜੀਆਂ ਸੀਗੀਆਂ ਜੀ, ਇੱਕ ਘੜੀ ਤਾਂ ਉਹ ਪਈ ਹੈਗੀ।
ਹੂੰ ਕਿਹੜੀ ਆਹ ਘੜੀ ਹੈ?
ਹਾਂਜੀ, ਇਹ ਇਹ ਤਾਂ ਛੱਡ ਗਈ ਜੀ ਉਹ।
ਜੀ। ਕਿਹੜੀ ਆਹ ਘੜੀ ਆ?
ਹਾਂਜੀ।
ਹੂੰ
ਤੇ ਆਹ ਘੜੀ ਥੋੜ੍ਹੀ ਜਿਹੀ ਮਹਿੰਗੀ ਸੀਗੀ, ਇਹ ਲੈ ਗਏ।
ਹੂੰ ਅੱਛਾ, ਆ ਆ ਇਹਦੇ ਵਿੱਚ ਵੀ ਘੜੀਆਂ ਦੋਨੇ ਪਈਆਂ ਕੱਟੀਆਂ ਸੀ ਇਹ?
ਹਾਂ, ਇਹ ਅਲਮਾਰੀ ਦੇ ਵਿੱਚ ਇਕੱਠੀਆਂ ਪਈਆਂ ਸੀਗੀਆਂ ਜੀ।
ਕੱਟੀਆਂ ਪਈਆਂ ਸੀ, ਇਹ ਲੈ ਗਏ।
ਹਾਂ ਹਾਂਜੀ।
ਹੂੰ
ਤੇ ਹੋਰ ਉਹਦੇ ਵਿੱਚ ਸੀਗੀ ਨਗਦੀ ਜੀ ਉਹ ਬੈਗ ਦੇ ਵਿੱਚ, ਤਾਂ ਆਹ ਸਾਰੇ ਕਾਗਜ਼ ਪੱਤਰ ਉਹਦੇ ਹੀ ਸੀਗੇ।
ਜਿਹੜੇ ਪੈਸੇ ਸੀ ਤੁਹਾਡੇ ਇਹਦੇ ਵਿੱਚ ਸੀ?
ਹਾਂ, ਇਹ ਅਲਮਾਰੀ ਦੇ ਵਿੱਚ ਪੈਸੇ ਸੀ। ਹਾਂ ਹਾਂ ਹਾਂਜੀ।
ਪੈਸੇ ਇਸ ਅਲਮਾਰੀ 'ਚ ਰੱਖੇ ਸੀ, ਗੋਲਡ ਉਧਰ ਅਲਮਾਰੀ 'ਚ ਸੀ?
ਹਾਂ ਹਾਂਜੀ।
ਗੋਲਡ ਉਧਰ ਸੀ।
ਹਾਂਜੀ।
ਜਦੋਂ ਚੋਰੀ ਹੋਈ ਤੜਕੇ ਸਵੇਰ, ਤੁਸੀਂ ਪੁਲਿਸ ਨੂੰ ਸੂਚਨਾ ਕਿੰਨੇ ਵਜੇ ਦਿੱਤੀ ਤੇ ਪੁਲਿਸ ਸੂਚਨਾ ਤੋਂ ਬਾਅਦ ਕਿੰਨੇ ਘੰਟਿਆਂ ਬਾਅਦ ਪਹੁੰਚ ਜਾਂਦੀ ਹੈ?
ਮੈਂ ਸਭ ਤੋਂ ਪਹਿਲਾਂ ਮੈਂਬਰ ਨੂੰ, ਹਰਮੇਲ ਸਿੰਘ ਅਤੇ ਗੁਰਦੀਪ ਸਿੰਘ ਮੈਂਬਰ ਹੈਗੇ ਪਿੰਡ ਦੇ, ਤੇ ਉਹਨਾਂ ਨੂੰ ਮੈਂ ਸੂਚਿਤ ਕੀਤਾ। ਸਾਡਾ ਸਰਪੰਚ ਨੂੰ ਵੀ ਮੈਂ ਫੋਨ ਲਾਇਆ, ਉਹ ਕੋਈ ਇਸ਼ਨਾਨ ਪਾਣੀ ਕਰਦਾ ਹੋਊਗਾ, ਅਤੇ ਉਹ ਤੋਂ ਬਈ ਉਹ ਨਹੀਂ ਚੱਕਿਆ ਗਿਆ ਫੋਨ। ਅਤੇ ਉਹ ਤੋਂ ਬਾਅਦ ਮੈਂ ਮੈਂਬਰ ਨੂੰ ਫੋਨ ਲਾਇਆ, ਹਰਮੇਲ ਸਿੰਘ ਬਾਠ ਨੂੰ ਅਤੇ ਗੁਰਦੀਪ ਸਿੰਘ ਬਰਾੜ ਨੂੰ। ਉਹ ਜਲਦੀ ਤੋਂ ਜਲਦੀ ਸਭ ਤੋਂ ਪਹਿਲਾਂ ਉਹੀ ਮੇਰੇ ਘਰ ਆ ਕੇ ਮੌਕਾ ਵੇਖਿਆ ਉਹਨਾਂ ਨੇ। ਉਹ ਤੋਂ ਬਾਅਦ ਉਹਨਾਂ ਨੇ ਫੋਨ ਕਰਤਾ ਪੁਲਿਸ ਨੂੰ, ਅਤੇ ਪੁਲਿਸ ਨੂੰ ਫੋਨ ਕਰਤਾ ਅਤੇ ਉਹ ਆਂਹਦੇ ਵੀ ਅਸੀਂ ਆ ਰਹੇ ਹੈਗੇ। ਅਤੇ ਉਹ ਤੋਂ ਬਾਅਦ ਪੁਲਿਸ ਵਾਲੇ ਆ ਗਏ ਸੀਗੇ, ਮੌਕਾ ਮੌਕਾ ਵੇਖ ਗਏ ਉਹ। ਅਤੇ ਫਿਰ ਸਾਨੂੰ ਆਂਹਦੇ ਵੀ ਰਿਪੋਰਟ ਲਿਖਾ ਕੇ ਆਉਣੀ ਹੈਗੀ ਥਾਣੇ। ਅਤੇ ਅਸੀਂ ਆਖਿਆ ਵੀ ਅਸੀਂ ਵਿੱਚ ਤਿਆਰ ਹੈ ਵੀ ਚੱਲ ਵੜਾਂਗੇ ਅਸੀਂ ਨਾਲ। ਅਤੇ ਫਿਰ ਸਾਨੂੰ ਫੋਨ ਆ ਗਿਆ ਸਰਪੰਚ ਦਾ, ਉਹ ਆਂਹਦਾ ਵੀ ਅੱਜ ਡਿਊਟੀ ਹੈ ਉਹਨਾਂ ਦੀ, ਥਾਣੇ ਵਾਲਿਆਂ ਦੀ, ਵੀ ਉਹਦੇ 'ਚ ਮੇਲੇ 'ਤੇ ਵੀ ਆਥਣੇ ਐਸ ਐਚ ਓ ਸਾਹਿਬ ਚਾਰ ਵਜੇ ਵੀ ਇੱਥੇ ਆਉਣਗੇ ਘਰੇ ਮੌਕਾ ਵੇਖਣ, ਅਤੇ ਵੀ ਤੁਸੀਂ ਨਾ ਜਾਓ। ਫਿਰ ਅਸੀਂ ਨਹੀਂ ਗਏ।
ਗਏ ਨਹੀਂ।
ਹਾਂਜੀ।
ਐਸ ਐਚ ਓ ਨੇ ਤੁਹਾਨੂੰ ਟਾਈਮ ਦਿੱਤਾ ਚਾਰ ਵਜੇ ਦਾ ਵੀ ਚਾਰ ਵਜੇ ਸ਼ਾਮ ਨੂੰ ਆਉਂਗਾ ਮੈਂ।
ਹਾਂ ਚਾਰ, ਹਾਂ ਹਾਂ ਚਾਰ ਵਜੇ ਆਵਾਂਗੇ ਜੀ ਅਸੀਂ।
ਚਾਰ ਵਜੇ ਆਉਣਗੇ।
ਹਾਂਜੀ।
ਜਿਹੜੀ ਇਹ ਚੋਰੀ ਹੋਈ ਹੈ, ਕੀ ਲੱਗਦਾ ਤੁਹਾਨੂੰ ਇਹ ਵੀ ਰੇਕੀ ਕਰਕੇ ਹੋਈ ਹੈ ਜਾਂ ਕਿਸੇ ਤੋਂ ਤੁਹਾਨੂੰ ਸ਼ੱਕ ਹੋਵੇ ਜਾਂ ਕੁਝ ਹੋਰ ਕੋਈ ਬੰਦਾ ਤੁਹਾਡੇ ਪਹਿਲਾਂ ਕੋਈ ਆ ਕੇ ਗਿਆ ਹੋਵੇ ਘਰੇ ਜਿਸ ਤੇ ਹੋਵੇ ਕੋਈ?
ਨਹੀਂ, ਅਸੀਂ ਇਹਦੇ ਕਿਸੇ ਦਾ ਕਹਿ- ਵੀ ਨਾਂ ਨਹੀਂ ਲੈ ਲੈਂਦੇ ਕਿਸੇ ਦਾ ਵੀ। ਸਾਨੂੰ ਇਹ ਜੇ ਕੋਈ ਬੰਦਾ ਆਉਂਦਾ ਵੀ ਸੀਗਾ ਅਤੇ ਉਹ ਬਾਹਰੋਂ ਉੱਥੋਂ ਬਾਹਰ ਤੋਂ ਹੀ ਵਾਪਸ ਹੋ ਜਾਂਦਾ ਸੀਗਾ। ਇਹ ਤਾਂ ਕੋਈ ਸ਼ਾਸ 'ਤੇ ਕੋਈ ਘੜੀ ਗਈ ਹੈ ਕਿਸੇ ਬੰਦੇ ਦੇ, ਹੁਣ ਅਸੀਂ ਐਂ ਨਹੀਂ ਪਤਾ ਵੀ ਕੀ ਕਿਹੜੇ ਹਿਸਾਬ ਨਾਲ ਇਹ ਹੋਈ ਹੈਗੀ। ਵੀ ਹੋਈ ਸਾਡੇ ਦੋ ਘਰਾਂ ਦੇ ਹੁੰਦੀ, ਚਾਰ ਘਰ ਹੈ ਇੱਥੇ, ਵੀ ਇੱਕ ਘਰ ਦੇ ਤਾਂ ਪਾੜ ਲਾਉਣ ਦੀ ਕੋਸ਼ਿਸ਼ ਕਰੀ ਸੀਗੀ, ਤੇ ਉਹਦੇ ਪਾੜ ਸਿਰੇ ਨਹੀਂ ਚੜਿਆ ਗਿਆ ਵੀ ਉਹਨਾਂ ਨੇ ਆਖਿਆ ਵੀ ਚਾਰ ਇੰਚੀ ਇੱਟਾਂ ਹੋਈਆਂ ਇਹਦੀਆਂ ਤੇ ਫੇਰ ਤਾਂ ਵੀ ਪਾੜ ਪੂਰਾ ਲੱਗ ਜੂਗਾ। ਉਹਦੇ ਪਾੜ ਨਹੀਂ ਲੱਗਿਆ ਤੇ ਮੇਰੇ ਜਾ ਕੇ ਉਹਨਾਂ ਨੇ ਫਿਰ ਜਦੋਂ ਉਧਰ ਨਹੀਂ ਹਿਸਾਬ ਚ ਆਇਆ ਤੇ ਉਹ ਬਾਈ- ਬਾਈਪਾਸ ਆ ਕੇ ਬਾਹਰਲੇ ਬਾਹਰਲੀ ਸਾਈਡ ਆ ਕੇ ਤੇ ਉਹ ਕੰਧ ਚੜ੍ਹ ਕੇ ਤੇ ਇਹ ਕੰਮ ਕਰਤਾ ਜੀ ਉਹਨਾਂ ਨੇ।
ਮਾਤਾ, ਕਿਸ ਤਰ੍ਹਾਂ ਹੋਈ ਚੋਰੀ?
ਬਸ ਪੁੱਤ, ਪਏ ਸੀ ਅਸੀਂ, ਸਾਨੂੰ ਕੋਈ ਪਤਾ ਨਹੀਂ ਲੱਗਿਆ। ਹਮ।
ਜਿਹੜੇ ਤੁਹਾਡੇ ਦੋ ਦਰਵਾਜ਼ੇ ਆ, ਇੱਕ ਇੱਧਰ ਦਰਵਾਜ਼ਾ ਗੈਲਰੀ ਦੇ ਵਿੱਚ, ਇੱਕ ਇੱਧਰਲਾ ਦਰਵਾਜ਼ਾ, ਇਹ ਵੀ ਬੰਦ ਸੀਗੇ ਅੰਦਰੋਂ?
ਹਾਂ, ਜਦੋਂ ਅਸੀਂ ਤੜਕੇ ਉੱਠੇ ਹੈਗੇ ਉਦੋਂ ਮੈਂ ਨਹੀਂ ਵੇਖਿਆ ਇਹ ਦਰਵਾਜ਼ਾ। ਆਹ ਦਰਵਾਜ਼ੇ ਬੰਦ ਸੀਗੇ ਸਾਡਾ ਇੱਧਰੋਂ। ਇਹ ਦਰਵਾਜ਼ੇ ਨੂੰ ਪ- ਬੰਨਿਆ ਪਿਆ ਸੀਗਾ, ਨਾਲੇ ਕੁੰਡੀ ਲਾਈ ਪਈ ਸੀ, ਨਾਲੇ ਸਾਡੇ ਪਰਦੇ ਲਾਏ ਪਏ ਸੀ। ਇਹ ਬੰਦ ਸੀਗਾ, ਆਹ ਦਰਵਾਜ਼ਾ ਨਹੀਂ ਮੈਂ ਵੇਖਿਆ।
ਤੁਸੀਂ ਹੁਣ ਵੇਖੋ ਜੀ ਕਿ ਤੁਹਾਡਾ ਦਰਵਾਜ਼ਾ ਆਹ, ਨਾ ਤਾਂ ਇਹਦਾ ਕੋਈ ਕੁੰਡਾ ਟੁੱਟਿਆ, ਨਾ ਉਹਦਾ ਕੋਈ ਕੁੰਡਾ ਟੁੱਟਿਆ।
ਹੂੰ ਹਾਂਜੀ।
ਰਾਤ ਨੂੰ ਤੁਸੀਂ ਲਾ ਕੇ ਪਏ ਆ ਹਨਾ, ਫਿਰ ਵੀ ਚੋਰ ਅੰਦਰ ਵੜ ਗਏ।
ਰਾਤ ਨੂੰ ਇਹ ਕੁੰਡੀ ਲੱਗੀ ਨਹੀਂ ਸੀਗੀ ਜੀ।
ਕੁੰਡੀ ਲੱਗੀ ਨਹੀਂ ਸੀ?
ਨਹੀਂ ਜੀ, ਖੁੱਲੀ ਸੀ। ਆਹ ਸਾਡੀ ਕੁੰਡੀ ਆਹ ਅਸੀਂ ਅੰਦਰ ਜਦੋਂ ਪਏ ਸੀ, ਅੰਦਰ ਕੁੰਡੀ ਅਸੀਂ ਆਪ ਦੀ ਲਾਈ ਪਏ ਸੀ। ਇਹਨੂੰ ਲੋਕ ਲੱਗਿਆ ਸੀ, ਇਹ ਬਾਹਰ ਨੂੰ ਵੀ ਲੋਕ ਲੱਗਿਆ ਸੀ। ਇਹ ਨਹੀਂ ਸੀ ਕੁੰਡੀ ਲੱਗੀ, ਇਹ ਕੁੰਡੀ ਖੁੱਲੀ ਸੀ। ਜਦੋਂ ਕੰਧ ਟੱਪੇ ਹੈਗੇ ਫੇਰ ਉਹਨਾਂ ਨੇ ਇਹ ਕੁੰਡੀ ਖੋਲੀ ਹੈਗੀ। ਹਾਂ, ਫੇਰ ਉਹਨਾਂ ਨੇ ਅੰਦਰੋਂ ਲਾਤੀ। ਜਦੋਂ ਉਹ ਅੰਦਰ ਵੜ ਗਏ ਨਾ, ਉਦੋਂ ਉਹਨਾਂ ਨੇ ਕੁੰਡੀ ਲਾਤੀ ਤੇ ਬਾਹਰ ਵੀ ਬੰਨਤਾ, ਲੀੜਿਆਂ ਨਾਲ ਬੰਨਤਾ ਬਾਹਰ। ਹਾਂ, ਸਾਨੂੰ ਨਹੀਂ ਪਤਾ ਲੱਗਿਆ ਕਾਸੇ ਦੇ। ਮੈਂ ਤਾਂ ਤੜਕੇ ਜਦੋਂ ਚਾਰ ਵਜੇ ਉੱਠੀ ਹੈਗੀ, ਮੈਂ ਉੱਠ ਕੇ ਚਾਰ ਵਜੇ ਵੇਖਿਆ ਵੀ ਇਹ ਪੱਗਾਂ ਪੁੱਗਾਂ ਕਾਹਤੋਂ ਬੰਨੀਆਂ ਪਈਆਂ ਨੇ, ਵੀ ਪਰਦਾ ਕਾਹਤੋਂ ਲਾਇਆ ਪਿਆ ਹੈਗਾ। ਤੇ ਮੈਂ ਐਂ ਕਹਿ ਕੇ ਤੇ ਮੈਂ ਬਾਹਰ ਨਿਕਲ ਗਈ। ਕੁੰਡੀ ਮੈਂ ਆਪ ਖੋਲੀ ਹੈਗੀ। ਹਾਂ, ਕੁੰਡੀ ਇਹ ਸਾਡੀ ਲੱਗੀ ਨਹੀਂ ਹੁੰਦੀ ਸੀਗੀ, ਅਸੀਂ ਇੱਥੇ ਹੀ ਪੈਂਦੇ ਹੁੰਦੇ ਸੀ ਨਾ ਪਹਿਲਾਂ।
ਨਹੀਂ, ਸਾਫ ਇਹ ਨਾ ਇਹ ਪਹਿਲੇ ਪਾਸੇ ਬਾਹਰੋਂ ਬੰਨ ਕੇ ਗਏ ਤੇ ਅੰਦਰੋਂ ਬੰਨ ਕੇ ਗਏ ਸੀ?
ਅੰਦਰੋਂ ਬੰਨੇ ਸੀ, ਅੰਦਰੋਂ ਸਾਡਾ ਬਾਹਰ ਵੀ ਬੰਨਿਆ ਸੀ ਆ ਮੂਹਰੋਂ।
ਇਹ ਉੱਧਰ ਕੰਧ ਦੇ ਉੱਤੋਂ ਦੀ ਮੁੜਿਆ ਜੀ, ਐਂ ਮੁੜ ਕੇ ਆ ਗਏ ਇੱਥੇ ਆ ਕੇ ਤੇ ਇਹਨੂੰ ਦਾਤ ਵੀ ਉੱਧਰੋਂ ਕੋਈ ਆ ਨਾ ਜਾਵੇ।
ਹਾਂ ਹਾਂ, ਉਹ ਕੁੰਡੇ ਨਾਲ ਬੰਨ ਕੇ ਆ ਸਾਡਾ ਮੂੰਹ ਮੂਹਰੋਂ ਬਾਹਰ ਬੰਨਤਾ।
ਇਹ ਇੱਥੇ ਪਏ, ਇਹਨਾਂ ਦਾ ਬਾਹਰ ਬੰਦ ਸੀਗਾ।
ਹੂੰ।
ਉੱਤੋਂ ਦੀ ਕੰਧ ਉੱਤੋਂ ਦੀ ਆ ਕੇ ਤੇ ਐਂ ਆ ਕੇ ਤੇ ਵੀ ਇੱਧਰਲਾ ਤਾਂ ਬਾਹਰ ਅੜੇ ਪਿਆ ਸੀ ਤੇ ਇੱਥੋਂ ਬੰਦ ਕਰਤਾ ਤੇ ਪਰਦੇ ਵੀ ਲਾ ਤੇ ਵੀ ਉੱਧਰੋਂ ਨਾ ਕੋਈ ਅੰਦਰ ਆਵੇ, ਤੇ ਆ ਇਹਨਾਂ ਦਾ ਬੰਦ ਸੀ ਬਾਹਰ, ਤੇ ਮੁੜ ਕੇ ਇਹਨਾਂ ਨੇ ਅਟੈਕ ਕਰਤਾ ਜੀ ਇੱਧਰ।
ਆ ਸਾਡਾ ਬਾਹਰ ਵੀ
ਆਹ ਸਾਫੇ ਪਈ ਆ ਜਗ੍ਹਾ ਇਹਦੇ ਨਾਲ ਬੰਨਿਆ ਜੀ ਸਾਫੇ ਤੇ ਖੁੱਲੇ ਨਾ ਕੁੰਡਾ।
ਇਹਦੇ ਨਾਲ ਬੰਨਤਾ, ਸਾਡਾ ਬਾਹਰ ਵੀ ਬੰਨਤਾ, ਉਹ ਉਹ ਹਾਂ, ਉਹ ਵੀ ਬੰਨਤਾ ਉਹ ਉੱਥੋਂ ਮੂਹਰੋਂ ਆ ਗੰਢਾਂ ਨਾ ਇਹ ਬੰਨ ਕੇ। ਤੇ ਜਦੋਂ ਮੈਂ ਤਾਂ ਉਹ ਖੁੱਲਿਆ ਪਿਆ ਸੀ, ਜਦੋਂ ਮੈਂ ਤੜਕੇ ਆਈ ਨੇ ਤੇ ਮੈਂ ਕਿਹਾ ਪੱਗਾਂ ਪੁੱਗਾਂ ਕਾਹਤੋਂ ਬੰਨੀਆਂ ਪਈਆਂ ਨੇ, ਐਂ ਕਹਿ ਕੇ ਮੈਂ ਤਾਂ ਪਸ਼ੂਆਂ 'ਚ ਬਾਗੀ ਜੀ ਤੇ ਕੁੰਡੀ ਕਾਂਡੀ ਮੈਂ ਹੀ ਖੋਲੀ ਹੈਗੀ, ਇਹ ਡਾਈ ਪਈ ਸੀਗੀ ਕੁੰਡੀ ਅੰਦਰ। ਜਦੋਂ ਬਾਅਦ ਚ ਵਹੁਟੀ ਉੱਠੀ ਤੇ ਵਹੁਟੀ ਨੇ ਉੱਠ ਕੇ ਆਪਦਾ ਜਦੋਂ ਵੇਖਿਆ ਸਾਰਿਆਂ ਤੇ ਇਹਨੇ ਮ, ਰੌਲਾ ਪਾਇਆ ਵੀ ਐਂ ਕਰਕੇ ਆਪਣਾ ਸਾਰਾ ਸਮਾਨ ਖਿਲਰਿਆ ਪਿਆ ਹੈਗਾ, ਮਾਂ ਵੀ ਇਹ ਕਿ ਬਾਰ ਬੂਰ ਤੋੜੇ ਪਏ ਹੈਗੇ। ਅਸੀਂ ਫੇਰ ਆਏ ਭੱਜ ਕੇ, ਇੱਥੇ ਆ ਕੇ ਵੇਖਿਆ ਜੀ, ਸਾਨੂੰ ਕੋਈ ਨਜ਼ਰ ਨਹੀਂ ਆਇਆ ਸਾਨੂੰ। ਹਾਂ ਹਾਂ, ਅੱਖਾਂ ਮੂਹਰੇ ਹਨੇਰਾ ਹੋ ਗਿਆ ਵੀ ਕਿਹੜੇ ਵੇਲੇ ਦਾ ਇਹ ਹਸਤਾ ਹੋ ਗਿਆ, ਕਦੋਂ ਇਹ ਗੱਲ ਬਣ ਗਈ, ਸਾਨੂੰ ਕੋਈ ਪਤਾ ਨਹੀਂ।
ਇਹ ਤਾਂ ਅੱਖਾਂ ਮੂਹਰੇ ਹਨੇਰਾ ਹੀ ਹੋ ਗਿਆ। ਮਾਤਾ, ਕਿੰਨੀ ਉਮਰ ਹੋ ਗਈ ਤੁਹਾਡੀ?
ਸਾਡੀ ਉਮਰ ਹੋਊਗੀ ਬਾਹਠ ਸਾਲ ਦੀ, ਬਾਹਠ।
ਬਾਹਠ ਸਾਲ ਦੇ ਵਿੱਚ ਪਹਿਲਾ ਹਾਦਸਾ ਜਿਹੜਾ ਵਾਪਰਿਆ ਤੁਹਾਡੇ ਘਰੇ?
ਹਾਂਜੀ, ਇੱਥੇ ਸਾਡੇ ਘਰੇ ਕੋਈ ਹਸਤਾ ਨਹੀਂ ਵਾਪਰਿਆ।
ਇਹ ਤੋਂ ਪਹਿਲਾਂ ਤਾਂ ਨਹੀਂ ਕੋਈ ਵਾਪਰਿਆ?
ਨਾ ਨਾ ਨਾ, ਇੱਥੋਂ ਸਾਡੇ ਘਰੇ ਕੋਈ ਨਹੀਂ ਸੀ। ਸਾਡਾ ਪਰਿਵਾਰ ਅਸੀਂ ਬਾਹਲੇ ਜਾਣੇ ਆ ਜੀ, ਸਾਨੂੰ ਕੋਈ ਇਹੋ ਜਿਹਾ ਹੈ ਹੀ ਨਹੀਂ ਸੀਗਾ।
ਇੱਕ ਤੁਸੀਂ ਵੇਸਲੇ ਹੋ ਕੇ ਪੈ ਗਏ ਵੀ ਐਂ ਕੀ ਹੁੰਦਾ, ਅਜੇ ਤੱਕ ਤਾਂ ਸਾਡੇ ਕੋਈ ਘਟਨਾ ਘਟੀ ਨਹੀਂ।
ਹਾਂਜੀ ਹਾਂਜੀ ਹਾਂਜੀ, ਬੈਠੇ
ਜਿਵੇਂ ਖੇਤਾਂ ਦੇ ਵਿੱਚ ਤੁਸੀਂ ਬੈਠੇ ਹੋ, ਢਾਣੀ ਆ ਤੁਹਾਡੀ, ਤੁਹਾਨੂੰ ਵੇਸਲੇ ਨਹੀਂ ਹੋਣਾ ਚਾਹੀਦਾ।
ਹਾਂ, ਨਹੀਂ ਹੋਣਾ ਚਾਹੀਦਾ ਸੀਗਾ ਜੀ, ਫਿਰ ਉਹ ਨਹੀਂ ਹੋਣਾ ਚਾਹੀਦਾ ਸੀਗਾ।
ਉਹ ਤਾਂ ਕਹਿੰਦੇ ਜੀ ਨਹੀਂ ਹੋਣਾ ਚਾਹੀਦਾ ਬਾਹਰ।
ਫਿਰ ਜਿਹੜੇ ਕੋਈ ਗੱਲ ਬਣਨੀ ਹੋਵੇ, ਪਰਿਵਾਰ ਦੇ ਸਿਰ ਤੇ ਹੋ ਗਏ ਜੀ ਅਸੀਂ। ਇਹ ਸਾਡਾ ਜਿਹੜਾ ਬਜ਼ੁਰਗ ਹੈਗਾ, ਇਹ ਬਹੁਤ ਸਾਡਾ ਬਜ਼ੁਰਗ ਸਾਰੀ ਰਾਤ ਤੁਰਿਆ ਫਿਰਦਾ ਸੀ, ਬਹੁਤ ਇਹ ਦਲੇਰ ਸੀਗਾ, ਇਹ ਦਲੇਰ ਸੀ।
ਇਹ ਢਿੱਲਾ ਸੀ ਜੀ ਇਹਦਾ।
ਇਹਦਾ ਆਪਰੇਸ਼ਨ ਹੋਇਆ ਹੈਗਾ, ਹੁਣ ਬਾਈਪਾਸ ਸਰਜਰੀ ਹੋਈ ਹੈ, ਇਹਦਾ ਪੈਣ ਕਰਕੇ ਸਾਡੇ ਹਸਤਾ ਨੁਕਸਾਨ ਹੋ ਗਿਆ ਸਾਡਾ। ਹਾਂਜੀ, ਇਹ ਸਾਡੇ ਘਰ ਦਾ ਜਿੰਦਾ ਹੀ ਸੀਗਾ ਸਾਰਾ ਜੀ।
ਤੁਸੀਂ ਵੇਸਲੇ ਹੋ ਗਏ, ਤੁਸੀਂ ਆਖਿਆ ਲੋਕ ਆ ਜਿਹੜੇ ਚੋ ਜਿਹੜੇ ਚੋਰ ਆ, ਇਹ ਜਿਹੜੇ ਲੋਕ ਹੁੰਦੇ ਆ ਮਾਤਾ, ਸਿਆਣੇ ਬਜ਼ੁਰਗ ਕਹਿੰਦੇ ਆ ਇਹ ਲੋਕ ਸਾਧਾਂ ਖਾਤਰ ਹੈ, ਇਹ ਚੋਰਾਂ ਖਾਤਰ ਤੇ ਨਹੀਂ ਨਾ ਬਣੇ। ਜਦੋਂ ਚੋਰ ਤਾਂ ਆ ਕੇ ਆ ਗਏ ਚੋਰੀ ਕਰਨ, ਜਿੱਦਾਂ ਮਰਜ਼ੀ ਲੋਕ ਤੋੜ ਹੀ ਲੈਣਾ ਉਹਨਾਂ ਨੇ ਤਾਂ।
ਹਾਂਜੀ ਹਾਂਜੀ, ਆ ਮੈਨੂੰ ਹੁਣ ਐ ਵੀ ਜੇ ਆਹ ਕੁੰਡੀ ਲੱਗੀ ਹੁੰਦੀ ਖਮਣੀ ਕੋਈ ਗੱਲ ਬਚਤ ਹੋ ਜਾਂਦੀ। ਜਦੋਂ ਉਹਨਾਂ ਨੇ ਆਹ ਲੋਕ ਤੋੜ ਉਹ ਤੋੜ ਲਏ ਜੀ, ਉਹ ਵੀ ਤੋੜ ਲੈਂਦੇ ਫਿਰ ਉਹ। ਹਾਂ, ਉਹ ਵੀ
ਸ਼ਾਇਦ ਜੇ ਕੁੰਡੀ ਲੱਗੀ ਤਾਂ ਬਚਤ ਹੋ ਜਾਂਦੀ ਵੀ ਬਾਹਰ ਹੀ ਮੁੜ ਜਾਂਦੇ।
ਮੁੜ ਜਾਂਦੇ, ਹਾਂ ਸ਼ਾਇਦ ਹੋ ਜਾਂਦੀ। ਹਾਂ ਕਹਿੰਦੀ ਆ ਮੈਂ ਹੁਣ ਪਰ ਵੇਖੋ ਹੁਣ।
ਇਹ ਤਾਂ ਇਹ ਤੋੜਦੇ ਜੀ ਇਹਨੂੰ ਖੜਕਾ ਹੁੰਦਾ ਮਾੜਾ ਮੋਟਾ ਪਤਾ ਲੱਗਦਾ ਜੇ ਤੋੜਦੇ ਇਹਨੂੰ ਫਿਰ ਕੀ ਹੈ ਪਤਾ ਲੱਗ ਉੱਠ ਖੜਦੇ ਇਹ, ਪਰ ਇਹ ਤਾਂ ਪਤਾ ਹੀ ਨਹੀਂ ਸੀਗਾ ਜੇ ਖੁੱਲਿਆ ਸੀ ਸਿੱਧਾ ਹੀ ਆ ਗਏ ਜੀ ਉਹ।
ਹਾਂ
ਮਾਤਾ, ਚੋਰਾਂ ਦਾ ਹੌਸਲਾ ਵੇਖੋ ਕਿੰਨਾ ਬੁਲੰਦ ਹੈ ਵੀ ਪਹਿਲਾਂ ਤੁਹਾਡਾ ਇੱਧਰੋਂ ਉਹਨੇ ਸਾਰਾ ਸਮਾਨ ਫਰੋਲਤਾ, ਅਲਮਾਰੀ ਫਰੋਲੀ, ਫਿਰ ਦੂਜੀ ਅਲਮਾਰੀ ਫਰੋਲੀ, ਫਿਰ ਉਹਨਾਂ ਨੇ ਜਿਹੜੇ ਤੁਹਾਡੇ ਟਰੰਕ ਆ ਤੁਸੀਂ ਕਹਿੰਦੇ ਹੋ
ਹਾਂ ਹਾਂ ਫਿਰ ਹਾਂ ਫਿਰ ਇੱਧਰ ਬੜੇ ਜੀ। ਹਾਂ, ਟਰੰਕ ਸਾਰੇ ਖੋਲੇ ਜੀ।
ਸਾਰੇ ਆਹ
ਹਾਂਜੀ ਹਾਂਜੀ, ਸਾਡੇ ਚਾਰ ਟਰੰਕ ਹੈ ਜੀ।
ਕਿੰਨੇ ਟਰੰਕ ਤੁਹਾਡੇ ਇਹ?
ਹਾਂ, ਚਾਰਾਂ ਟਰੰਕਾਂ ਨੂੰ ਐਂ।
ਸਾਰੇ ਟਰੱਕ ਜੀ ਆਪ ਉਹਨਾਂ ਨੇ ਪੱਟੇ ਵੇ ਆ।
ਹਾਂ, ਸਾਰਾ ਲੀੜਾ ਲੱਤਾ ਕੱਢੀ ਗਏ ਸਾਰਾ ਬਾਹਰ ਆਹ।
ਆਹ ਪਿਆ ਪਰਸ ਆ, ਪਰਸ ਪਏ ਜੀ, ਇਹਦੇ ਵਿੱਚੋਂ ਪੈਸੇ ਕੱਢ ਕੇ ਲੈ ਗਏ, ਉਹ ਪਰਸ ਚੋਂ ਪੈਸੇ ਕੱਢ ਕੇ ਲੈ ਗਏ।
ਹਾਂਜੀ ਹਾਂ, ਆਹ ਸਾਰੇ ਜਿਹੜੇ ਜਿੰਨੇ ਪਰਸ ਆ, ਸਾਰੇ ਪਰਸਾਂ 'ਚ ਸਾਡਿਆਂ 'ਚ ਪੈਸੇ ਸੀਗੇ ਜੀ।
ਆਹ ਪਰਸ ਪੈਸੇ ਸੀ ਇਹਦੇ ਚੋਂ, ਆਹ ਪਰਸ ਪੈਸੇ,
ਹਾਂ,
ਨਹੀਂ, ਇਹ ਚਾਰ ਟਰੰਕ ਤੁਹਾਡੇ ਜਿਹੜੇ ਪਏ ਆ ਤੇ ਚਾਰੇ ਹੀ ਫਰੋਲੇ ਉਹਨਾਂ ਨੇ?
ਚਾਰੇ ਹੀ ਫਰੋਲੇ ਜੀ ਉਹਨਾਂ ਨੇ।
ਆਹ ਪੇਟੀ ਫੋਲੀ ਜੀ, ਇਹ ਤੋਂ ਵੀ ਕੱਢਿਆ, ਕੁੰਡਾ ਕੁੰਡਾ ਡਿੱਗ ਜੀ, ਇਹਨੂੰ ਸਾਲ ਖੋਲ ਕੇ ਇਹਦੇ ਵਿੱਚੋਂ ਸਮਾਨ ਸੋਨਾ ਕੱਢ ਕੇ ਲੈ ਗਏ।
ਹਾਂ, ਚਾਰੇ ਆ ਉਵੇਂ ਪਏ ਆ, ਲੀੜੇ ਲੱਤਾ ਸਾਰਾ ਸੁੱਟਿਆ, ਹਾਂ ਉਵੇਂ ਪਏ ਆ ਸਾਰੇ। ਹਾਂਜੀ,
ਹੂੰ ਇੰਨੀ ਸੋਨਾ ਕੁਛ ਪੇਟੀ ਦੇ ਵਿੱਚ ਸੋਨਾ ਪੇਟੀ ਦੇ ਵਿੱਚ ਸੀ,
ਸੀਗਾ ਜੀ ਵਿੱਚ ਇਹਦੇ। ਹਾਂ ਹਾਂ ਹਾਂਜੀ ਹਾਂਜੀ, ਉਧਰ ਵੀ ਸੋਨਾ ਸੀ, ਇੱਥੇ ਵੀ ਰੱਖਿਆ ਸੀ।
ਉਧਰੋਂ ਅਲਮਾਰੀ ਚੋਂ ਵੀ ਸਿਉਣਾ ਕੱਢਿਆ ਗਿਆ ਜੀ, ਉਧਰੋਂ ਵੀ ਕੱਢਿਆ।
ਉਧਰੋਂ ਵੀ ਕੱਢਿਆ ਗਿਆ।
ਹਾਂਜੀ ਹਾਂਜੀ ਹਾਂਜੀ
ਮਾਤਾ, ਆਮ ਬੰਦੇ ਦਾ ਪਤਾ ਹੀ ਨਹੀਂ ਹੁੰਦਾ ਘਰ ਦੇ ਵਿੱਚ ਤੁਸੀਂ ਰੱਖਿਆ ਸਮਾਨ ਤਾਂ ਛੇਤੀ ਦਾ ਜੇ ਗੱਲ ਕਰੀਏ ਤੁਹਾਡਾ ਸਮਾਨ ਹੈ, ਤੁਹਾਨੂੰ ਨਹੀਂ ਲੱਭਦਾ।
ਹਾਂਜੀ, ਨਹੀਂ ਲੱਭਦਾ ਜੀ।
ਜੇ ਸਮਾਨ ਬੁੜੀਆਂ ਦਾ ਰੱਖਿਆ ਹੋਵੇ ਘਰੇ, ਬੁੜੀਆਂ ਨੂੰ ਆਪਦਾ ਸਮਾਨ ਰੱਖਿਆ ਨਹੀਂ ਲੱਭਦਾ, ਤੇ ਚੋਰ ਵੇਖੋ ਰਾਤ ਨੂੰ ਆ ਕੇ ਤੁਹਾਡੇ ਕੱਲਾ ਕੱਲਾ ਟਰੰਕ ਫਰੋਲ ਕੇ ਤੇ ਪੇਟੀਆਂ ਦੇ ਵਿੱਚੋਂ ਸਮਾਨ ਲੈ ਕੇ ਕੱਢ ਕੇ।
ਹਾਂਜੀ ਹਾਂਜੀ, ਸਾਰਾ ਲੈ ਗਏ।
ਹੂੰ
ਹਾਂਜੀ, ਕੀ ਉਹਨਾਂ ਦੇ ਦਿਲ ਸੀਗੇ ਜੀ, ਕਿਹੇ ਜਿਹਾ ਉਹ ਬੰਦੇ ਸੀਗੇ, ਸਾਨੂੰ ਕੋਈ ਉਹ ਅੱਗੇ ਮੈਂ ਬਾਹਰ ਪੈਂਦੀ ਹੁੰਦੀ ਸੀਗੀ ਵੀ ਕਿ ਆਪਦੇ ਸਾਡੇ ਕੋਈ ਜਿਹੜੀ ਗਣਾ ਨੇ ਦੱਬ ਲਿਆ ਸੀ, ਸਾਰੇ ਅੰਦਰ ਹੋ ਕੇ ਪੈ ਗਏ ਜੀ।
ਹੂੰ ਹੂੰ ਜਦੋਂ ਨੁਕਸਾਨ ਹੋਣਾ ਹੋਵੇ ਮਤ ਹੂੰ
ਤੇ
ਕੀ ਪਤਾ ਕਦੋਂ ਦੀ ਪਲੈਨਿੰਗ ਬਣਾਈ ਜਾਂਦਾ ਹੋਊਗਾ ਜੀ, ਕੋਈ ਪਲੈਨਿੰਗ ਦੇ ਬਿਨਾਂ ਕੰਮ ਨਹੀਂ ਹੋਇਆ ਜੀ ਇਹ। ਕੋਈ ਕੋਈ ਪਲੈਨਿੰਗ ਸੀਗੀ, ਕੋਈ ਬਰੀਕੀ ਜਿਵੇਂ ਕਹਿ ਦਿੰਦੇ ਆਪਾਂ, ਪੂਰਾ ਕਰਕੇ ਕੰਮ ਕਰਿਆ ਜੀ ਇਹ। ਇੱਕ ਬੰਦੇ ਥੋੜ੍ਹਿਆਂ ਦਾ ਕੰਮ ਨਹੀਂ ਜੀ ਇਹ। ਬੰਦੇ ਉਹ ਪਹਿਲਾਂ ਉਹਦੇ ਉਹ ਕੰਧ ਭੰਨੀ ਉਹ, ਤੇ ਉਹ ਇੱਕ ਸੱਬਲਾਂ ਸੁੱਬਲਾਂ ਉਹਨਾਂ ਕੋਲ ਕੋਲੇ ਸੀ ਸਾਰਾ ਸਮਾਨ, ਤੇ ਬਿਨਾਂ ਤਾਂ ਕੰਧ ਐਂ ਟੁੱਟਦੀ ਨਹੀਂ ਗੀ ਜਿਹੜਾ ਉਹ ਮੋਰਾ ਕੱਢਦੇ ਸੀ, ਤੇ ਫਿਰ ਬਾਹਲੇ ਬੰਦਿਆਂ ਦਾ ਕੰਮ ਹੀ ਹੈ ਜੀ ਵੀਰੇ।
ਤੁਹਾਡੇ ਚਾਰ, ਤੁਸੀਂ ਚਾਰ ਘਰ ਆ ਇੱਥੇ, ਚਾਰਾਂ ਘਰਾਂ ਦੇ ਵਿੱਚ ਕਿਸੇ ਤੇ ਕੈਮਰਾ ਨਹੀਂ ਲੱਗਿਆ?
ਇੱਥੇ ਚਾਰ ਘਰ ਹੈ ਜੀ ਇਹ ਚਾਚੇ। ਕੈਮਰਾ ਕਿਸੇ ਦੇ ਨਹੀਂ ਲੱਗਿਆ ਜੀ, ਨਾ ਕੋਈ ਕੁੱਤਾ ਆਪਣੇ ਜੀ। ਕੁੱਤਾ ਹੁਣ ਕਹਿੰਦੇ ਕੁੱਤਾ ਨੇ ਹੁੰਦਾ ਤਾਂ ਬਚਤ ਹੋ ਜਾਂਦੀ ਨਾ ਜੀ।
ਕੁੱਤਾ ਹੈ ਨਹੀਂਗਾ। ਤੁਹਾਨੂੰ ਤਾਂ ਕੁੱਤਿਆਂ ਦੀ ਜ਼ਰੂਰਤ ਹੈ, ਤੁਸੀਂ ਢਾਣੀ ਦੇ ਵਿੱਚ ਬੈਠੇ ਹੋ।
ਹਾਂਜੀ ਹਾਂਜੀ ਹਾਂਜੀ
ਬਸ ਜੀ ਐਵੇਂ ਬੈਠਾ, ਉਦੋਂ ਕਹਿੰਦੇ ਵੀ ਪਾਪੇ ਵਰਗੇ ਕਹਿੰਦੇ ਕੁਛ ਨਹੀਂ ਹੁੰਦਾ, ਬਹੁਤ ਚਿਰਾਂ ਦੇ ਬੈਠੇ ਆ, ਮੈਂ ਤੀਹ ਸਾਲ ਹੋ ਗਏ, ਕੀ ਹੁੰਦਾ।
ਮਾਤਾ, ਅੱਜ ਲੱਗਦਾ ਵੀ ਜੇਕਰ ਸ਼ਾਇਦ ਕੁੱਤਾ ਘਰੇ ਰੱਖਿਆ ਹੁੰਦਾ, ਨਾਲ ਤਾਂ ਬਜ਼ਾਰ ਪੁਰਾਣੇ ਬਜ਼ੁਰਗ ਕਹਿੰਦੇ ਆ ਵੀ ਰੋਟੀ ਟੁੱਕ ਪੈ ਦਾ ਪੁੰਨ ਹੁੰਦਾ ਤੇ ਨਾਲੇ ਘਰ ਦੀ ਰਾਖੀ ਰੱਖਦਾ ਉਹ।
ਹਾਂਜੀ, ਫੇਰ ਆਹ ਕੰਮ ਹਾਂਜੀ ਹੁੰਦਾ। ਹਾਂਜੀ ਹਾਂਜੀ ਹਾਂਜੀ, ਅਸੀਂ ਕਹਿੰਦੇ ਆ ਹੁਣ ਵੀ ਇਹ ਰੱਖਿਆ ਹੁੰਦਾ ਸਾਡਾ ਕੁਛ ਨਾ ਕੁਛ ਬਚਤ ਹੋ ਜਾਂਦੀ ਜੀ।
ਹੂੰ ਹੁਣ ਹੁਣ ਜੀ ਕਰਦਾ ਵੀ ਅੱਗੇ ਤੋਂ ਰੱਖ ਲਈਏ।
ਹਾਂ ਸਾਨੂੰ ਕੁ- ਹਾਂਜੀ ਹਾਂਜੀ, ਰੱਖਾਂਗੇ।
ਤਾਂ ਰਹੀ ਕੈਮਰੇ ਕੂਮਰੇ ਲਾਵਾਂਗੇ ਜੀ।
ਹਾਂ, ਹੁਣ ਸਭ ਪੂਰਾ ਕਰਾਂਗੇ ਜੀ ਸਭ ਕੁਛ।
ਹੂੰ ਹੁਣ ਤਾਂ ਜਦੋਂ ਨੁਕਸਾਨ ਹੋ ਹੀ ਗਿਆ, ਕਰੋ ਤੇ ਨਾ ਕਰੋ ਹਨਾ।
ਹਾਂ ਹਾਂ
ਚੱਲ ਗਏ ਆਪਾਂ ਵੇਖੀਏ ਪਾੜ ਕਿੱਥੇ ਲਾਇਆ।
ਬਸ ਹੁਣ।
ਹਾਂਜੀ।
ਚਲੋ, ਤੇ ਇੱਧਰਲੇ ਪਾਸੇ ਚੋਰ ਆ ਗਏ, ਆ ਕੇ ਇਹਨਾਂ ਨੇ ਅਲਮਾਰੀ ਫਰੋਲੀ, ਪੇਟੀ ਫਰੋਲੀ, ਤਿੰਨ ਚਾਰ ਟਰੰਕ ਹੈ, ਤਿੰਨੇ ਚਾਰ ਟਰੰਕਾਂ ਨੂੰ ਫਰੋਲ ਕੇ ਢਾਈ ਤਿੰਨ ਤੋਲੇ ਜਿਹੜਾ ਸੋਨਾ ਉਹ ਲੈ ਗਏ ਤੇ ਕੁਛ ਨਗਦੀ ਸੀ ਸਵਾ ਲੱਖ ਰੁਪਈਆ। ਘਰ ਦੇ ਵਿੱਚ ਬਜ਼ੁਰਗ ਸੀ ਢਿੱਲਾ ਪਿਆ, ਇਲਾਜ ਖਾਤਰ ਉਹ ਪੈਸੇ ਰੱਖੇ ਹੋਏ ਸੀ, ਕਹਿੰਦੇ ਕੀ ਪਤਾ ਕਦੋਂ ਬਜ਼ੁਰਗ ਨੂੰ ਲਿਜਾਣਾ ਪੈ ਜੇ। ਬਾਈ ਦੱਸ ਰਿਹਾ ਕਿ ਪਾੜ ਲੈ ਅੱਛਾ।
ਆਹ ਉਹਨਾਂ ਦੇ ਲੀਰ ਪਤਾ ਨਹੀਂ ਕਿੱਥੋਂ ਲਿਆਂਦੀ ਹੈ। ਆਹ ਲੋਕ ਲੱਗਿਆ ਸੀ ਤੇ ਇਹਨੂੰ ਬੰਨਤਾ ਐਂ ਕਰਕੇ ਪੂਰਾ ਵੀ ਇਧਰੋਂ ਖੜਕਾ ਨਾ ਹੋਏ, ਕੋਈ ਬੰਦਾ ਨਾ ਆ ਜੇ।
ਹੂੰ
ਤੇ ਮੁੜ ਕੇ ਇੱਥੇ ਹੀ ਪਾੜ ਪਾਇਆ ਉਹਨਾਂ ਨੇ।
ਹੂੰ
ਆਹ ਵੇਖੋ, ਇੱਥੇ ਪ- ਪਾੜ ਪਾਇਆ ਉਹਨਾਂ ਨੇ।
ਹੂੰ
ਕੋਸ਼ਿਸ਼ ਕਰੀ ਵੀ ਪੱਟਣ ਦੀ, ਹੋ ਸਕਦਾ ਇੱਥੇ ਉਹਨਾਂ ਨੂੰ ਕੋਈ ਨਹੀਂ ਲੱਗਿਆ ਹੋਣਾ ਵੀ ਨਹੀਂ ਇਹ ਭੰਨਿਆ ਜਾਣਾ।
ਹੂੰ ਤੁਹਾਡਾ ਇਹ ਜਿੱਥੇ ਪਾੜ ਲੱਗਾ, ਕੋਈ ਪੇਟੀਆਂ ਵਾਲਾ ਕਮਰਾ ਹੈ?
ਹਾਂਜੀ, ਇੱਥੇ ਪੇਟੀਆਂ ਹੈ।
ਤੁਹਾਡੇ
ਪੇਟੀਆਂ ਇੱਧਰਲੇ ਕਮਰੇ 'ਚ, ਇਹ ਦੂਜਾ ਕਮਰਾ ਹੈਗਾ ਇਹ ਨਾਲ ਵਾਲਾ।
ਪੇਟੀਆਂ ਆਪਣੇ ਮੇਰੇ ਇਹ ਵੀ ਚਾਚੇ ਤਾਏ ਦੇ ਘਰ ਆ, ਉਹ ਮੇਰਾ ਘਰ ਹੈ, ਆਹ ਵੀ ਮੇਰੇ ਚਾਚੇ ਦਾ ਘਰ ਹੈ, ਆਹ ਵੀ ਮੇਰੇ ਚਾਚੇ ਦਾ।
ਨਹੀਂ ਨਹੀਂ, ਜਿਹੜਾ ਆਹ ਪਾੜ ਲੱਗਿਆ, ਕੈਮਰਾ ਮੈਨੂੰ ਕਹਿੰਦਾ ਤਸਵੀਰਾਂ ਦਿਖਾ ਦੇ, ਇਹ ਨੌ ਇੰਚੀ ਕੰਧ ਹੈ ਤੇ ਗਾਰੇ 'ਚ ਚਨਾਈ ਹੈ।
ਹਾਂਜੀ, ਹਾਂ ਨਿਕਲ, ਹਾਂ
ਉਹਨੇ ਆਖਿਆ ਸੌਖਾ ਭੱਜ ਜੂਗਾ ਇਹ, ਵੀ ਇੱਟਾਂ ਨਿਕਲ ਜਾਣੀ, ਗਾਰੇ 'ਚ ਹੀ ਹੈ। ਇਹਨਾਂ ਦਾ ਪਤਾ ਹੋਊ ਉਹਨਾਂ ਨੂੰ, ਅਹ, ਪਤਾ ਹੋਊ ਫੇਰ ਹੀ ਉਹਨੇ ਪਾੜ ਲਾਇਆ ਵੀ ਇੱਥੇ ਅਲਮ- ਪੇਟੀਆਂ ਵਾਲਾ ਕਮਰਾ ਜਾਂ ਪੇ- ਪੇਟੀਆਂ ਰੱਖੀਆਂ ਹੋਣੀਆਂ ਸੀ
ਪਤਾ ਹੀ ਹੋਊ ਜੀ ਕੀ। ਹਾਂ, ਪੇਟੀਆਂ, ਹਾਂ, ਹੁਣ ਇਹਨਾਂ ਨੇ ਬ- ਚੱਕਦੀਆਂ ਹੋਣਗੀਆਂ, ਕਹਿ ਨਹੀਂ ਸਕਦੇ।
ਪੇਟੀਆਂ ਨਾਲ ਦੇ ਕਮਰੇ 'ਚ ਆ ਜੀ, ਉਹ ਵਿਖਾ ਦਿੰਨੇ ਹੈਗੇ।
ਹੁਣ ਇੱਥੇ ਵੀ ਵੇਖ ਲੈਂਦੇ ਵੀ ਕਿ- ਜਾਣੀ ਕਿ ਉਹ ਸਕੀਮ ਸੀਗੀ ਪਹਿਲਾਂ ਇੱਥੇ ਸੀ ਪੇਟੀਆਂ ਜੀ ਉਹਨਾਂ ਦੀਆਂ।
ਪਹਿਲਾਂ ਇੱਥੇ ਸੀ, ਫੇਰ ਤਾਂ ਰੇਕੀ ਲੱਗਦੀ ਹੈ ਪੂਰੀ।
ਹਾਂ, ਰੇਕੀ ਪੂਰੀ ਹੈ ਜੀ, ਇਹ ਪੂਰੀ ਰੇਕੀ।
ਆਹ ਵਿਖਾ ਦਿੰਨੇ ਤੁਹਾਨੂੰ ਇੱਧਰ।
ਆਮ ਤਾਂ ਹੁਣ ਕਿਸੇ ਬੰਦੇ ਨੂੰ, ਅਸੀਂ ਵੀ ਆਏ ਆ ਬਾਹਰੋਂ, ਆਮ ਤਾਂ ਤੁਹਾਡੇ ਰਿਸ਼ਤੇਦਾਰ ਨੂੰ ਵੀ ਨਹੀਂ ਪਤਾ ਲੱਗਣਾ ਬਾਹਰਲੇ ਪਾਸਿਓਂ ਵੀ ਕਿਹੜੇ ਕਮਰੇ 'ਚ ਪੇਟੀਆਂ, ਕਿਹੜੇ 'ਚ ਨਹੀਂ। ਤੇ ਹੁਣ ਤੁਸੀਂ ਦੱਸ ਰਹੇ ਹੋ ਵੀ ਇਹਦੇ ਵਿੱਚੋਂ ਬਦਲਤੀਆਂ ਪੇਟੀਆਂ।
ਹਾਂ, ਪਹਿਲਾਂ ਇੱਥੇ ਸੀ ਪੇਟੀਆਂ, ਹੁਣ ਜਿਹੜੀ ਉਹਨਾਂ ਨੇ ਇੱਧਰ ਕਰ ਦਿੱਤੀਆਂ ਸੀ।
ਹੂੰ
ਇਹ ਕਮਰੇ 'ਚ ਮੁੰਡਾ ਹੁੰਦਾ ਨਾਲ ਦੇ 'ਚ ਲੈਂਟਰ।
ਜੀ। ਇਹਦੇ ਵਿੱਚੋਂ ਪੇਟੀਆਂ ਕਦੋਂ ਚੱਕੀਆਂ ਤੁਸੀਂ ਫਿਰ ਉਹਨੂੰ?
ਕਦੋਂ ਚੱਕਿਆ ਜੀ?
ਇਹ ਤਾਂ ਹੋ ਗਏ ਸੱਤ ਅੱਠ ਮਹੀਨੇ ਹੋ ਗਏ।
ਸੱਤ ਅੱਠ ਮਹੀਨੇ ਹੋ ਗਏ।
ਹਾਂਜੀ।
ਹੂੰ ਹੂੰ ਜੀ। ਫਿਰ ਉਹਨਾਂ ਨੂੰ ਸ਼ੱਕ ਸੀ ਤਾਂ ਫੇਰ ਹੀ ਉਹ ਆਏ ਨਾ, ਉਹਨੇ ਆਖਿਆ ਵੀ ਚਲੋ ਜਾਂ ਉਹਨਾਂ ਨੂੰ ਹੁਣ ਵੀ ਪਾੜ ਲਾ ਕੇ ਕੇਰਾਂ ਇਹਦਾ ਘਰ ਦੇ ਸੁੱਤੇ ਪਏ ਹੋਣਗੇ, ਕੇਰਾਂ ਐਂਟਰੀ ਕਰ ਲਈਏ ਘਰ ਦੇ ਵਿੱਚ।
ਹਾਂ ਹਾਂ, ਐਂਟਰੀ ਕਰ ਲਈਏ ਜੀ। ਉਹ ਜੀ ਕੋਈ ਹੋਊਗੀ ਸਕੀਮ ਫਿਰ ਉਹਨਾਂ ਦੀ ਵੀ ਐਂਟਰੀ ਇੱਥੋਂ ਪਾ- ਵੀ ਪਾੜ ਲਾ ਕੇ ਵੜ ਜਗੇ ਕੇਰਾਂ ਤੇ ਮੁੜ ਕੇ ਕੀ ਪਤਾ ਜੀ ਸਾਰੇ ਘਰਾਂ ਤੇ ਹੋ ਜਾਂਦਾ ਅਟੈਕ।
ਹੂੰ
ਬਸ ਇਹ ਤਾਂ ਬਸ ਮਹਾਰਾਜ ਨੂੰ ਪਤਾ, ਬਚਤ ਹੋ ਗਈ। ਕੋਈ ਕੋਈ ਨਹੀਂ ਵੀ ਹੋਇਆ। ਇਹ ਆਪਣਾ ਮੇਰਾ ਚਾਚੇ ਦਾ ਮਾਸੀ ਦਾ ਮੁੰਡਾ ਲੱਗਦਾ ਇਹ ਜੀ, ਤੇ ਬਸ ਅਟੈਕ ਹੋ ਗਿਆ ਇਹਨਾਂ ਤੇ ਜਿਹੜਾ ਕੰਮ ਹੋਣਾ ਸੀ।
ਹੂੰ ਜਿਵੇਂ ਤੁਸੀਂ ਢਾਣੀ ਦੇ ਵਿੱਚ ਰਹਿੰਦੇ ਹੋ, ਤੁਹਾਨੂੰ ਚੁਕੰਨੇ ਹੋਣ ਦੀ ਲੋੜ ਹੈ।
ਹਾਂਜੀ, ਇਹ ਤਾਂ ਹੈ ਜੀ, ਚੁਕੰਨੇ ਹੋਣ ਦੀ ਲੋੜ ਹੈ ਜੀ।
ਹੂੰ
ਫਿਰ ਬਈ ਬੇਸਲੇ ਹੋ ਗਏ ਤੇ ਕੰਮ ਹੋ ਗਿਆ ਜੀ ਇਹ।
ਹੂੰ
ਜੇ ਚੁਕੰਨੇ ਹੁੰਦੇ ਤਾਂ ਫਿਰ ਕੈਮਰੇ ਕੂਮਰੇ ਲੱਗੇ ਹੁੰਦੇ ਤਾਂ ਪਤਾ ਲੱਗ ਜਾਂਦਾ, ਉਹ ਪਕੜੇ ਜਾਂਦੇ ਵੀ ਕਿਵੇਂ ਆ। ਹੁਣ ਕੋਈ ਕੈਮਰਾ ਨਹੀਂ, ਕੋਈ ਸਬੂਤ ਨਹੀਂ।
ਗਿਆਰਾਂ ਸਵਾ ਗਿਆਰਾਂ ਦੇ ਦਰਮਿਆਨ ਇਹ ਪਾਣੀ ਲਾ ਕੇ ਆਏ ਜੀ।
ਮੈਂ ਬਾਰਾਂ ਵਜੇ ਪਾਣੀ ਲਾ ਕੇ ਆਇਆ,
ਇਹ ਇਹ
ਹੂੰ
ਮੇਰੀ ਪਾਣੀ ਦੀ ਵਾਰੀ ਸੀ।
ਇਹ ਪਾਣੀ ਲਾ ਕੇ ਆਏ, ਉਦੋਂ ਕੋਈ ਵਾਰਦਾਤ ਨਹੀਂ ਸੀ, ਉਦੋਂ ਬਾਅਦ ਬਾਅਦ ਹੋਈ ਹੈ ਜੀ।
ਉਦੋਂ ਤਾਂ ਸ਼ਾਂਤੀ ਸੀ, ਕੋਈ ਚੱਕਰ ਨਹੀਂ। ਮੈਂ ਗੇੜਾ ਚੜਾਈ ਤੇ ਮਾਰਿਆ, ਕੋਈ ਨਹੀਂ ਸੀ, ਕੋਈ ਵਾਈ ਤਾਂ ਹੀ ਨਹੀਂ ਕੋਈ ਨਾ।
ਹੂੰ
ਉਦੋਂ ਬਾਅਦ ਬਾਅਦ ਹੋਏ ਨੌ ਸਾਢੇ ਨੌ ਵਜੇ, ਦਸ ਕੇ ਦਸ ਹੋ ਗਏ ਜਾਂ ਦਸ ਗਿਆਰਾਂ ਵਜੇ ਇਹ ਖੇਡ ਕੇ ਆਏ।
ਦਸ ਵਜੇ ਖੇਡ ਕੇ ਆਉਣੇ।
ਜੀ।
ਹਾਂ ਜੀ, ਆਪਣੇ ਵਾਲੀਬਾਲ ਖੇਡ ਕੇ ਆਏ।
ਓਕੇ।